ਬੀਤੇ ਕੁਝ ਦਿਨ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਦੇ ਸਮੇਂ ਦਾਲ ਦਾਲ ਵਾਲੇ ਕੜਾਹੇ ਦੇ ਵਿਦਿਅਕ ਵਜ਼ੀਰ ਦੀ ਲਾਜ਼ਮਾਨ ਅਜ ਮੌਤ ਹੋ ਗਈ ਉਸ ਸੇਵਾਦਾਰ ਦੀ ਪਛਾਣ ਬਵੀਰ ਸਿੰਘ ਵਾਸੀ ਪਜ਼ੂਪੋਟ ਦਾ ਰਿਵਾਇਜ਼ ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ ਜਿਸ ਦਾ ਜੰਗਰੀ ਜ਼ਾਰ ਪਿੰਡ ਦੇ ਇਨਸਾਨ ਘੜੀ ਇਥੇ ਕਰ ਦਿੱਤਾ ਗਿਆ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸਿੱਖ ਸੰਤਾਂ ਔਰ ਇਲਾਕੇ ਪਰ ਦੇ ਲੋਕਾਂ ਨੇ ਪਹੁੰਚ ਕੇ ਇਸ ਵਿਛੜੀ ਹੋਈ ਰੂਹ ਨੂੰ ਸਰਦਾ ਦੇ ਫੁੱਲ ਪੇਸ਼ ਕੀਤੇ ਇਸ ਮੌਕੇ ਦੇ ਮੈਨੇਜਰ ਦਰਬਾਰ ਸਾਹਿਬ ਬਲਵਿੰਦਰ ਸਿੰਘ ਦੇ ਇਲਾਵਾ ਪ੍ਰਮੁੱਖ ਕਥਾਵਾਚਕ ਪਾਈ ਜਸਵਿੰਦਰ ਸਿੰਘ ਵੀ ਕਲੇਰ ਦੇ ਇਲਾਵਾ ਕਈ ਹੋਰ ਕਾਰਨੀ ਸਫਲਤਾ ਹਾਜ਼ਰ ਸਨ। ਇਸ ਮੁਕਤੇ ਦੀ ਗੱਲਬਾਤ ਦੌਰਾਨ ਕਥਾਵਾਚਕ ਪਾਈ ਜਸਵਿੰਦਰ ਸਿੰਘ ਕਲੇਰ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ। ਉਹਨਾਂ ਨੂੰ ਸੇਵਾਦਾਰ ਬਲਬੀਰ ਸਿੰਘ ਦੇ ਜਾਣ ਦਾ ਬਹੁਤ ਦੁੱਖ ਹੈ ਔਰ ਉਹ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਨ ਕਿ ਵਿਛੜੀ ਕੋਈ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਉੱਥੇ ਹੀ ਮਿਰਤਕ ਦੇ ਪ੍ਰਾ ਸੁਰਿੰਦਰ ਬੱਗਾ ਨੇ ਕਿਹਾ ਕਿ ਪਿਛਲੇ 10 ਸਾਲਾਂ ਤੋਂ ਉਹਨਾਂ ਦਾ ਪ੍ਰਾ ਬੀਰ ਸਿੰਘ ਜੋ ਕਿ ਪਿੱਛੇ ਵਜੂਨ ਲਵਾਈ ਦਾ ਕੰਮ ਕਰਦਾ ਸੀ ਕਈ ਵਾਰ ਕੁਝ ਦਿਨਾਂ ਦੇ ਲਈ ਉਹ ਜਾ ਕੇ ਗੁਰੂ ਰਾਮਦਾਸ ਮੰਦਰ ਹਾਲ ਵਿੱਚ ਵੀ ਸੇਵਾ ਕਰਦਾ ਸੀ ਉਸ ਦੀ ਬੇਵਕਤ ਹੋਈ ਮੌਤ ਦੇ ਨਾਲ ਜਿੱਥੇ ਪਰਿਵਾਰ ਨੂੰ ਬੇहद ਘਾਟਾ ਪਿਆ ਹੈ ਉੱਥੇ ਵੀ ਉਹਨਾਂ ਨੇ ਐ ਜੀ ਬੀ ਸੀ ਕੋ ਇਸ ਨੂੰ ਨੌਕਰੀ ਦੇਣ ਦੀ ਵੀ ਮੰਗ ਕੀਤੀ ਜੀ ਬੀ ਸੀ ਆਪਣੇ ਲਈ ਉਦਾਸਪੁਰ ਤੋਂ ਲੱਪੀ ਸੰਜੀਤ ਦੀ ਰਿਪੋਰਟ ਆਖਾਲ ਸਾਹਿਬ ਗੁਰੂ ਜੀ ਦਿੱਤਾ ਤੇ ਭਾਈ ਬਲਬੀਰ ਸਿੰਘ ਨਗਰਲੇਲ ਤੋਂ ਪਿਛਲੇ 10 ਸਾਲਾਂ ਤੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰਾਂ ਵਿੱਚ ਸੇਵਾ ਕਰਦੇ ਸਨ ਅਚਾਨਕ ਸੇਵਾ ਕਰਦਿਆਂ ਕਰਦਿਆਂ ਉਹਨਾਂ ਦਾ ਪੈਰ ਤਿਲਕਿਆ ਜਿਹੜਾ ਸਬਦੀ ਵਾਲਾ ਕੜਾਇਆ ਸੀ ਉਹਦੇ ਵਿੱਚ ਜਾਪੇ ਬੇਅੰਤ ਸੰਗਤਾਂ ਦੇ ਔਣ ਕਰਕੇ ਬੜੇ ਬੜੇ ਵੱਡੇ ਬਰਤਨ ਨੇ ਜਿਨ੍ਹਾਂ ਵਿੱਚੋਂ ਇੱਕ ਦਮ ਨਿਕਲਣਾ ਬੜਾ ਮੁਸ਼ਕਲ ਹੁੰਦਾ ਸੇਵਾਦਾਰ ਵੀਰਾਂ ਨੇ ਫਟਾਫਟ ਕੋਸ਼ਿਸ਼ ਕਰਕੇ ਉਹਨਾਂ ਨੂੰ ਕੱਢਿਆ ਉਹਨੇ ਸਮੇਂ ਦੇ ਵਿੱਚ 70% ਤੱਕ ਉਹਨਾਂ ਦਾ ਜਿਹੜਾ ਸਰੀਰ ਆ ਉਹ ਅੱਗ ਵਿੱਚ ਝੁੱਸ ਚੁੱਕਾ ਸੀ ਫਟਾਫਟ ਉਹਨਾਂ ਨੂੰ ਜਲਦੀ ਨਾਲ ਸ੍ਰੀ ਗੁਰੂ ਰਾਮਦਾਸ ਜੀ ਵੱਲਾ ਹਸਪੀਟਲ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਬੜਾ ਉਚਕੋਟੀ ਦਾ ਇਲਾਜ ਕਰਾਇਆ ਪਰ ਅਕਾਲ ਪੁਰਖ ਦਾ ਹੁਕਮ ਹੈ ਜੋ ਵੀ ਇਸ ਸੰਸਾਰ ਤੇ ਆਇਆ ਜਦੋਂ ਸਮਾਂ ਆਉਂਦਾ ਆਪਣੀ ਉਮਰ ਭੋਕੇ ਫਿਰ ਚਲੇ ਜਾਂਦਾ ਫਿਰ ਇਲਾਜ ਫੇਲ ਹੋ ਜਾਂਦੇ ਨੇ ਡਾਕਟਰ ਫੇਲ ਹੋ ਜਾਂਦੇ ਨੇ ਸਾਰੀ ਸਿੱਖ ਸੰਸਥਾ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਤੱਕ ਪਤਾ ਲੈਣ ਵਾਸਤੇ ਗਏ ਉੱਥੇ ਖਲੋ ਕੇ ਅਰਦਾਸਾਂ ਕਰਦੇ ਰਹੇ ਸਾਰੇ ਸਿੰਘ ਪਰ ਜੋ ਹੁਕਮ ਉਹ ਹੋ ਕੇ ਰਿਹਾ ਭਾਈ ਬਲਬੀਰ ਸਿੰਘ ਜੀ 9 ਤਰੀਕ ਦੀ ਰਾਤ ਨੂੰ 9:10 ਵਜੇ ਨਾਲ ਸ਼ਬੀਬ ਕਾਲ ਵਾਸਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾਬਰਾ ਕੇ ਉਹਨਾਂ ਦੀ ਮਰਤਕ ਦੇ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਉਥੋਂ ਦੇ ਮੈਨੇਜਰ ਸਾਹਿਬ ਸੇਵਾਦਾਰ ਹੁਣ ਲੈ ਕੇ ਅਸੀਂ ਇੱਥੇ ਆਏ ਹਾਂ ਪਰਿਵਾਰ ਸਮੇਤ ਆਲੇ-ਦੁਆਲੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਬੜਾ ਦੁੱਖ ਵਾਲਾ ਸਮਾਂ ਬਣਿਆ ਸਾਰਿਆਂ ਦੇ ਮਨ ਵਿੱਚ ਦੱਸੀ ਹੋਈ ਮਰਜ਼ਾਦਾ ਅਨੁਸਾਰ ਹੁਣ ਤਿੱਖਾ ਕਣ ਕੇ ਦੇਹ ਨੂੰ ਅਗਨ ਭੇਟ ਕੀਤਾ 16 ਸੌ ਦਾ ਪਾਠ ਕਰਕੇ ਫਿਰ ਅਕਾਲ ਪੁਰਖ ਜੀ ਦੇ ਚਰਨਾਚਰ ਅਰਦਾਸ ਕੀਤੀ ਆ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਉਹਨਾਂ ਦੇ ਪਰਿਵਾਰ ਵਾਸਤੇ ਇਸ ਤੋਂ ਅੱਗੇ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਉੱਥੇ ਲਾਣੀਆਂ ਦੀ ਬਾਣੀ ਪੜ ਕੇ ਫਿਰ ਅਰਦਾਸ ਹੋਏਗੀ ਫਿਰ ਆਉਣ ਵਾਲੇ ਸਮੇਂ ਵਿੱਚ 18 ਤਰੀਕ ਨੂੰ ਭਾਈ ਬਲਬੀਤ ਸਿੰਘ ਜੀ ਦੇ ਨਮਿਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣਗੇ 16 ਤਰੀਕ ਨੂੰ ਆਰੰਭ ਹੋਣਗੇ 18 ਤਰੀਕ ਨੂੰ ਭੋਗ ਪਾਉਣਗੇ ਸਾਰੀ ਸੰਗਤ ਨੂੰ ਬੇਨਤੀ ਆ ਉਸ ਦਿਨ ਵੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਭਾਈ ਸਾਹਿਬ ਜੀ ਦੇ ਨਾਮੇ ਤੇ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਏਹੋ ਗੁਰੂ ਮਹਾਰਾਜ ਦੀ ਉਹ ਨਿਸ਼ਕਾਮ ਸੇਵਾ ਤੇ 10 ਸਾਲ ਤੋਂ ਜਾ ਰਹੇ ਸੀਗੇ ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ ਤੇ ਕਈ ਵਾਰੀ ਕੋਈ ਹਾਸੇ ਬਾਹਰ ਵੀ ਹੋ ਜਾਂਦੇ ਉਹ ਕੁਦਰਤੀ ਹਾਸਾ ਉਹਨਾਂ ਦਾ ਖੈਲਸ ਕਿਸਲ ਕਰਕੇ ਅਰਾ ਦੇਖੋ ਜੇ ਬੜੇ ਚਾਨ ਵਾਲੋ ਗਏ ਆ ਗੁਰੂ ਮਹਾਰਾਜ ਦੀ ਸੇਵਾ ਕਰਨ ਵਾਸਤੇ ਲੰਗਰ ਦੀ ਸੇਵਾ ਕਰਦੇ ਸੀ ਉਹ ਵੈਸੇ ਵੀ ਕੰਮ ਜਿਹੜਾ ਉਹ ਹਲਵਾਈਆਂ ਦਾ ਕਰਦੇ ਸੀਗੇ ਕਾਰੋਬਾਰ ਉਹਨਾਂ ਦਾ ਉਹ ਲੰਗਰ ਵਾਸਤੇ ਜੋ ਹੀ ਬਰਸ਼ਾਦਾ ਪਾਣੀ ਤਿਆਰ ਕਰਦੇ ਸੀਗੇ ਉਹ ਆਲੂਆਂ ਦਾ ਘੜਾ ਉਬਲਣ ਵਾਸਤੇ ਰੱਖਿਆ ਉਹਦੇ ਵਿੱਚੋਂ ਮੈਲ ਲਾਉਣ ਵਾਸਤੇ ਰਾਤ ਦੇ 1 ਵਜੇ ਉਹਨਾਂ ਦਾ ਪੈਲ ਫੇਸ ਉਹ ਕੋਈ ਫੜਾਜ ਲੱਗੇ ਉਹ ਇੱਕ ਹੱਥ ਉਹਨਾਂ ਦਾ ਕੁੰਡੇ ਨੂੰ ਪੈ ਗਿਆ ਉਹਦੇ ਕਰਕੇ ਉਹਨਾਂ ਦੀ ਉੱਪਰਲੀ ਬਾੜੀ ਜਿਹੜੀ ਉਹ ਬਚ ਗਈ ਬਾਕੀ ਸਾਰੀ ਬਾੜੀ ਜਿਹੜੀ ਪਾਣੀ ਦੇ ਵਿੱਚ ਉਹ ਡੁੱਬ ਗਈ ਗਰਮ ਪਾਣੀ ਸੀਗਾ ਬਾਕੀ ਸ਼ਰੋਮੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੱਲਾਹ ਸਾਬਿਤ ਨਾਹ ਕਰਾਇ ਗੁਰ ਅੰਦਾਜ਼ਾ ਸਤ ਬਹੁਤ ਵਧੀਆ ਉਹਨਾਂ ਨੇ ਟ੍ਰੀਟਮੈਂਟ ਕੀਤਾ ਪੂਰਾ ਉਹਨਾਂ ਨੇ ਕੋਸ਼ਿਸ਼ ਕੀਤੀ ਔਰ ਸੇਵਾਦਾਰ ਵੀ ਦਿੱਤੇ ਉਹਨਾਂ ਨੇ ਉਹਨਾਂ ਕੋ ਕਸਰ ਨਹੀਂ ਛੱਡੀ ਹਾਂਜੀ ਉਹਨਾਂ ਕੋ ਕਸਰ ਨਹੀਂ ਛੱਡੀ ਬਹੁਤ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਸਟਾਫ ਨੇ ਬਹੁਤ ਪ੍ਰਵਾਹ ਦੀ ਹੈਲਪ ਕਰਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਹਿਲਾਂ ਤੇ ਉਹ ਗੁਰੂ ਮਹਾਰਾਜ ਦਾ ਜੋ ਹੁਕਮ ਹੋਏ ਦਵਾਈ ਤਾਂ ਹੀ ਲੱਗਦੀ ਜੇ ਗੁਰੂ ਮਹਾਰਾਜ ਦਾ ਓਟ ਅਸਰ ਹੋਏ ਤੇ ਉਹਨਾਂ ਨੇ ਅਰਦਾਸਾਂ ਵੀ ਬਹੁਤ ਕੀਤੀਆਂ ਸੰਗਤ ਨੇ ਆਪਣੇ ਸ਼੍ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰਜਿੰਦਰ ਸਿੰਘ ਜੀ ਧੰਨੀ ਉਹ ਵੀ ਆ ਕੇ ਅਰਦਾਸ ਕੀਤੀ ਸਾਰੇ ਸੰਗਤ ਨੇ ਬੇਹੱਦ ਅਰਦਾਸ ਕੀਤੀ ਕਿ ਇਹੋ ਜਿਹੀ ਸੇਵਾ ਦਾ ਜਿਹੜਾ ਨਿਸ਼ਕਾਮ ਸੇਵਾ ਵਾਸਤੇ ਜਾਂਦਾ ਉਹ ਬਚਣਾ ਚਾਹੀਦਾ ਸਭ ਨੂੰ ਯਾਦ ਸੀ ਵੀ ਗੁਰੂ ਮਹਾਰਾਜ ਦੇ ਘਰ ਜਿਹੜੇ ਕੋੜੀਆਂ ਦਾ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਹੱਡੀ ਵਿਆਸਤਾ ਗੁਰੂ ਮਹਾਰਾਜ ਦੇ ਅੱਤੇ ਪੂਰੀ ਸੀਗੀ ਪਰ ਜੋ ਜਿਹੜੀ சுவாਸ ਨਾਲ ਨਹੀਂ ਹੋਣ ਤੇ ਉਦੋਂ ਫਿਰ ਪ੍ਰਮਾਤਮਾ ਦੀ ਅਰਦਾਸਾਂ ਵੀ ਰਫਲ ਚਲ ਜਾਂਦੀਆਂ ਤੋ ਗੁਰੂ ਮਾਰਾ ਦੇ ਬਾਣੇ ਵਿੱਚ ਮੰਨਣਾ ਪੈਂਦਾ ਉਹਦੇ ਵਿੱਚ ਜੋ ਗੁਰੂ ਮਾਰੇ ਦਾ ਬਾਣਾ ਹੋਏ ਉਹ ਮੰਨਣਾ ਪੈਂਦਾ